ਤੁਸੀਂ ਵੇਖ ਰਹੇ ਹੋ A P N live, ਜਿੱਥੇ ਕਾਂਗਰਸ ਦੇ ਸਾਬਕਾ ਪ੍ਰਧਾਨ ਸੁਨੀਲ ਜਾਖੜ ਵੱਲੋਂ ਐਸਸੀ ਸਮਾਜ ਲਈ ਬੋਲੀ ਭੱਦੀ ਸ਼ਬਦਾਵਲੀ ਕਾਰਨ ਲੋਕਾਂ ਨੂੰ ਠੇਸ ਪਹੁੰਚਾਈ, ਉੱਥੇ ਹੀ ਪੂਰੇ ਭਾਰਤ ਵਿੱਚ ਐਸਸੀ ਸਮਾਜ ਦੇ ਸੰਸਥਾਵਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਉੱਥੇ ਹੀ ਬਲਾਚੌਰ ਤੋਂ ਕਾਂਗਰਸ ਪਾਰਟੀ ਦੇ ਬਲਾਕ ਚੇਅਰਮੈਨ ਧਰਮਪਾਲ ਨੇ ਕੀਤੀ ਕਾਨਫਰੰਸ ਤੇ ਬੋਲੇ ਗੁੱਸੇ ਵਿੱਚ ਸੁਨੀਲ ਜਾਖੜ ਬਾਰੇ। ਬਲਾਚੌਰ ਤੋਂ ਲਖਵੀਰ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਅਸੀਂ ਅੱਜ ਬਲਾਚੌਰ ਐਸਸੀ ਸਮਾਜ ਦੇ ਸਾਰੇ ਅਹੁਦੇਦਾਰ ਆਪ ਦੇ ਚੈਨਲਾਂ ਰਾਹੀਂ ਲੋਕਾਂ ਨੂੰ, ਆਪਣੇ ਐਸਸੀ ਸਮਾਜ ਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ, ਜੋ ਪਿੱਛੇ ਜਿਹੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਜਾਖੜ ਨੇ ਸਾਡੇ ਐਸਸੀ ਸਮਾਜ ਲਈ ਸਰਦਾਰ ਚਰਨਜੀਤ ਚੰਨੀ ਮੁੱਖ ਮੰਤਰੀ ਪੰਜਾਬ ਦੇ ਲਈ ਘਟੀਆ ਸ਼ਬਦ ਬੋਲੇ ਆ। ਪੰਜਾਬ ਦੇ ਵਿੱਚ ਇਸ ਗੱਲ ਦੀ ਚਰਚਾ ਛਿੜ ਗਈ ਹੈ, ਜਿਹਦੇ ਵਿੱਚ ਅਸੀਂ ਅੱਜ ਬਲਾਚੌਰ ਦੇ ਐਸਸੀ ਸਮਾਜ ਦੇ ਅਹੁਦੇਦਾਰ ਇਸ ਗੱਲ ਦੀ ਨਿੰਦਿਆ ਕਰਨ ਲਈ ਇਕੱਠੇ ਹੋਏ ਹਾਂ। ਮੈਂ ਆਪਣੇ ਸਾਰੇ ਸਾਥੀਆਂ ਸਮੇਤ ਉਹਨਾਂ ਦੇ ਬੋਲੇ ਹੋਏ ਸ਼ਬਦਾਂ ਦੀ ਬਹੁਤ ਪੁਰਜ਼ੋਰ ਨਿੰਦਿਆ ਕਰਦਾ ਹਾਂ। ਮੈਂ ਹਾਈ ਕਮਾਂਡ ਅੱਗੇ ਬੇਨਤੀ ਵੀ ਕਰਦਾ ਹਾਂ, ਜਿਹੜੇ ਇਹੋ ਜਿਹੇ ਲੀਡਰ ਆ, ਅਸੀਂ ਇੱਕ ਕਾਂਗਰਸ ਪਾਰਟੀ ਦੇ ਵਿੱਚ ਨਿਰਪੱਖ ਧਰਮਾਂ ਤੋਂ ਉੱਪਰ ਪਾਰਟੀ ਨੂੰ ਸਮਝਦੇ ਹਾਂ, ਪਰ ਕੁਛ ਲੀਡਰ ਜਾਤ ਪਾਤਾਂ ਦੇ ਘੇਰੇ ਵਿੱਚ ਜਿਹੜੇ ਹੈਗੇ ਆ, ਇਹਨਾਂ ਨੂੰ ਬਾਹਰਲਾ ਰਸਤਾ ਹਾਈ ਕਮਾਂਡ ਨੂੰ ਬੇਨਤੀ ਹੈ ਵੀ ਦਿਖਾਉਣਾ ਚਾਹੀਦਾ। ਗਾਹਾਂ ਨੂੰ ਹੋਰ ਲੀਡਰ ਨੂੰ ਅਕਲ ਆਵੇ ਵੀ ਉਹ ਕਿਸੇ ਦੀ ਜਾਤ ਪਾਤ ਦੇ ਖਿਲਾਫ ਜਾਂ ਕਿਸੇ ਦੇ ਸ਼ਾਨ ਦੇ ਖਿਲਾਫ ਕੋਈ ਇਹੋ ਜਿਹਾ ਅਪਸ਼ਬਦ ਨਾ ਬੋਲੇ। ਮੈਂ ਦੁਬਾਰਾ ਇਹ ਗੱਲ ਦੀ ਫੇਰ ਦੁਹਰਾਉਂਦਾ ਹਾਂ ਵੀ ਜੇ ਹਾਈ ਕਮਾਂਡ ਨੇ ਕੋਈ ਸੁਨੀਲ ਜਾਖੜ ਬਾਰੇ ਠੋਕਵਾਂ ਜਵਾਬ ਨਾ ਦਿੱਤਾ ਜਾਂ ਲਿਆ ਫੈਸਲਾ, ਅਸੀਂ ਇਹਦਾ ਬਹੁਤ ਵਿਰੋਧ ਕਰਾਂਗੇ। ਪੰਜਾਬ ਵਿੱਚ ਪੁਤਲੇ ਵੀ ਫੂਕਾਂਗੇ ਇਹੋ ਜਿਹੇ ਲੀਡਰਾਂ ਦੇ, ਅਤੇ ਅਸੀਂ ਜਿੱਥੇ ਤੱਕ ਸਾਡਾ ਜ਼ੋਰ ਲੱਗਿਆ ਪੂਰਾ ਲਾਵਾਂਗੇ, ਪਰ ਇਸ ਲੀਡਰ ਨੂੰ ਅਕਲ ਜ਼ਰੂਰ ਦੇਵਾਂਗੇ ਜਿਨ੍ਹਾਂ ਨੇ ਸਾਡੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਚੰਨੀ ਨੂੰ ਇੱਕ ਪੈਰ ਦੀ ਜੁੱਤੀ ਦੱਸ ਕੇ ਪੰਜਾਬ ਦੇ ਵਿੱਚ ਬਹੁਤ ਮਾਨਹੀਨ ਹੀਣਤਾ ਕੀਤੀ ਹੈ। ਅਸੀਂ ਸਾਰੇ ਲੀਡਰ ਐਸਸੀ ਸਮਾਜ ਦੇ ਇਹਨਾਂ ਦਾ ਵਿਰੋਧ ਕਰਦੇ ਹਾਂ। ਮੈਂ ਇਹਨਾਂ ਨੂੰ ਤੁਹਾਡੇ ਚੈਨਲਾਂ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਗਾਹਾਂ ਨੂੰ ਕਿਸੇ ਵੀ ਇਹੋ ਜਿਹੇ ਲੀਡਰ ਨੇ ਸਾਡੇ ਸਮਾਜ ਦੀ ਖਾਤਰ ਕੋਈ ਘਟੀਆ ਘਿਨਾਉਣੀ ਹਰਕਤ ਕੀਤੀ, ਅਸੀਂ ਕਦੇ ਵੀ ਬਖਸ਼ਾਂਗੇ ਨਹੀਂ। ਪੰਜਾਬ ਦੇ ਵਿੱਚ ਇਹ ਦੋ ਤਿੰਨ ਲੀਡਰ ਹੈਗੇ ਜਿਨ੍ਹਾਂ ਦੀ ਖਾਤਰ ਸਾਡੇ ਨੂੰ ਅੱਜ ਹਾਰ ਦਾ ਮੂੰਹ ਦੇਖਣਾ ਪਿਆ। ਇਹਨਾਂ ਨੇ ਇੱਕ ਐਸਸੀ ਮੁੱਖ ਮੰਤਰੀ ਦਾ ਚਿਹਰਾ ਦੇਣ 'ਤੇ ਬਹੁਤ ਹੀ ਜਲਣ ਕੀਤੀ, ਜਿਹੜੇ ਕਿ ਪੰਜਾਬ ਨੂੰ ਅੱਜ ਹਰਾਇਆ, ਕਾਂਗਰਸ ਨੂੰ ਪੰਜਾਬ ਵਿੱਚੋਂ ਹਰਾਇਆ। ਮੈਂ ਕਾਂਗਰਸ ਦੇ ਉੱਚ ਲੀਡਰਾਂ ਨੂੰ ਦੁਬਾਰਾ ਫਿਰ ਬੇਨਤੀ ਕਰਦਾ ਕਿ ਜਿਹੜੇ ਲੀਡਰ ਜਾਤ ਪਾਤ ਵਿੱਚ ਫਸੇ ਹੋਏ ਹਨ, ਉਹਨਾਂ ਨੂੰ ਪਾਰਟੀ ਵਿੱਚ ਨਹੀਂ ਰੱਖਣਾ ਚਾਹੀਦਾ, ਇਹਨਾਂ ਨੂੰ ਪਾਰਟੀ 'ਚੋਂ ਬਾਹਰਲਾ ਰਸਤਾ ਦਿਖਾਉਣਾ ਚਾਹੀਦਾ, ਨਹੀਂ ਤਾਂ ਆਉਣ ਵਾਲਾ ਜਿਹੜਾ ਇਲੈਕਸ਼ਨ ਹੈਗਾ ਦੋ ਹਜ਼ਾਰ ਚੌਵੀ ਦਾ, ਇਹ ਸਭ ਬਹੁਤ ਹੀ ਮੰਦਭਾਗਾ ਹੋਊਗਾ। ਸਾਡਾ ਐਸਸੀ ਸਮਾਜ ਉਸ ਵਿੱਚ ਇਹਨਾਂ ਲੀਡਰਾਂ ਦਾ ਬਾਈਕਾਟ ਕਰੂਗਾ ਜੇ ਹੁਣ ਤੋਂ ਇਹਨਾਂ ਨੂੰ ਨਾ ਸੰਭਾਲਿਆ ਗਿਆ। ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰੇ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਜਿਹੜੇ ਅੱਗੇ ਲੀਡਰ ਆ ਸਾਡੇ ਬਲਾਚੌਰ ਦੇ ਵਿੱਚ ਹੋਰ ਵੀ ਜਿਹੜੇ ਅੱਜ ਇਸ ਮੁੱਦੇ 'ਤੇ ਆਵਾਜ਼ ਨਹੀਂ ਉਠਾਈ, ਅਸੀਂ ਉਹਨਾਂ ਨੂੰ ਵੀ ਇੱਕ ਵਾਰੀ ਬੇਨਤੀ ਕਰਦੇ ਹਾਂ ਕਿ ਸਾਡਾ ਉਹ ਸਾਥ ਦੇਣ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਉਹਨਾਂ ਲਈ ਵੀ ਇਹ ਖਾਮੋਸ਼ੀ ਜ਼ਰੂਰ ਹੋਵੇਗੀ ਵੀ ਐਸਸੀ ਸਮਾਜ ਨੇ ਸਾਡੇ ਲਈ ਕੀ ਕੀਤਾ। ਅੱਜ ਸਾਡਾ ਐਸਸੀ ਸਮਾਜ ਉਹਨਾਂ ਦੇ ਮੂੰਹ ਵੱਲ ਦੇਖਦਾ ਦੋ ਦਿਨ ਹੋ ਗਏ ਕਿ ਕੋਈ ਨਾ ਕੋਈ ਸਾਡਾ ਲੀਡਰ ਜਿਹੜਾ ਬਲਾਚੌਰ ਵਿੱਚ ਹੈ ਵੀ ਸਾਡੇ ਬਾਂਹ ਫੜੂਗਾ ਜਾਂ ਸਾਡੇ ਸਮਾਜ ਦੀ ਗੱਲ ਕਰੂਗਾ, ਪਰ ਜਦ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਤਾਂ ਅੱਜ ਸਾਨੂੰ ਮਜਬੂਰ ਇਕੱਠੇ ਹੋਣਾ ਪਿਆ, ਜਿਹਦੇ ਵਿੱਚ ਅਸੀਂ ਇਸ ਗੱਲ ਦਾ ਜਿਹੜਾ ਜਾਖੜ ਵੱਲੋਂ ਬੋਲਿਆ ਸ਼ਬਦ ਉਹਦਾ ਪੂਰਾ ਪੁਰਜ਼ੋਰ ਵਿਰੋਧ ਕਰਦੇ ਹਾਂ। ਮੈਂ ਦੁਬਾਰਾ ਫਿਰ ਬੇਨਤੀ ਕਰਦਾ ਤੁਹਾਡੇ ਚੈਨਲ ਰਾਹੀਂ ਕਿ ਸਾਡੀ ਇਹ ਗੱਲ ਜ਼ਰੂਰ ਉੱਪਰ ਹਾਈ ਕਮਾਂਡ ਤੱਕ ਪਹੁੰਚਣੀ ਚਾਹੀਦੀ ਹੈ। ਹਾਈ ਕਮਾਂਡ ਨੂੰ ਇਹੋ ਜਿਹੇ ਲੀਡਰ ਨੂੰ ਪਾਰਟੀ ਤੋਂ ਬਾਹਰ ਕੱਢ ਦੇਣਾ ਚਾਹੀਦਾ ਹੈ। ਇੰਨੇ ਕੁਛ ਕਹਿੰਦਾ ਹੋਇਆ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਇਹ ਜਿਹੜੀ ਤੁਹਾਡੀ ਕਾਰਵਾਈ ਹੈ, ਕਿਤੇ ਕਾਗਜ਼ਾਂ ਤੱਕ ਸੀਮਿਤ ਤਾਂ ਨਹੀਂ ਹੈਗੀ? ਕੀ ਚਾਹੁੰਦੇ ਇਹਦੇ ਬਾਰੇ ਤੁਸੀਂ? ਕਾਰਵਾਈ ਕਿਹੜੀ ਚਾਹੁੰਦੇ ਹੋ ਸੁਨੀਲ ਜਾਖੜ?
ਅਸੀਂ ਕਾਗਜ਼ਾਂ 'ਚ ਨਹੀਂ ਸੀਮਿਤ ਰੱਖਾਂਗੇ ਇਸ ਲੜਾਈ ਨੂੰ, ਅਸੀਂ ਲੜਾਈ ਇਹ ਧੁਰ ਤੱਕ ਲੜਾਂਗੇ ਜਦ ਤੱਕ ਇਹੋ ਜਿਹੇ ਲੀਡਰ ਨੂੰ ਆਪਣੇ ਆਪ ਮਾਫੀ ਨਹੀਂ ਮੰਗਣੀ ਪੈਂਦੀ ਜਾਂ ਪਾਰਟੀ 'ਚੋਂ ਨਹੀਂ ਕੱਢਿਆ ਜਾਂਦਾ, ਜਦ ਤੱਕ ਸਾਡੀ ਲੜਾਈ ਜਾਰੀ ਰਹੂਗੀ।
ਦੋ ਹਜ਼ਾਰ ਉੱਨੀ ਦੇ ਵਿੱਚ ਮਨੀਸ਼ ਤਿਵਾੜੀ ਨੇ ਵੀ ਇਹ ਸ਼ਬਦ ਜਿਹੜੇ ਐਸਸੀ ਸਮਾਜ ਬਾਰੇ ਕਹੇ ਸੀਗੇ, ਉਹ ਵੀ ਕਾਗਜ਼ਾਂ ਤੱਕ ਸੀਮਿਤ ਰਹਿ ਗਏ। ਆ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੇ ਅਜੇ ਮੰਗੂ ਦੀ ਇੱਕ ਆਡੀਓ ਵਾਇਰਲ ਹੋਈ ਸੀ, ਉਹ ਵੀ ਇੱਦਾਂ ਹੀ ਰਹਿ ਗਈ। ਤੇ ਵਿੱਚ ਵਿੱਚ ਕਿਤੇ ਨਾ ਕਿਤੇ ਜਿਹੜੇ ਰਵਨੀਤ ਬਿੱਟੂ ਵੀ ਐਸਸੀ ਸਮਾਜ ਦੇ ਬਾਰੇ ਜਿਹੜੇ ਗਲਤ ਸ਼ਬਦ ਵਰਤਦੇ ਆ, ਕਿਆ ਆਪਾਂ ਸਿਰਫ ਵੋਟਾਂ ਤੱਕ ਸੀਮਿਤ ਰਹਿ ਗਏ?
ਮੈਂ ਇਹ ਕਈ ਵਾਰੀ ਸੁਣਿਆ, ਮੈਂ ਤੁਹਾਡੀ ਇਹ ਗੱਲ ਸਹੀ ਹੈ ਸੁਣ ਕੇ, ਪਰ ਇਹ ਜਿਹੜੇ ਬਾਜੇ ਲੀਡਰ ਤੋਂ ਮੌਕੇ 'ਤੇ ਸੰਭਾਲ ਲੈਂਦੇ ਆ ਵੀ ਅਸੀਂ ਆਹ ਕਰਦੇ, ਅਸੀਂ ਆਹ ਕਰਦੇ, ਸਾਤੋਂ ਅਸੀਂ ਨਹੀਂ ਕਿਹਾ ਗਿਆ, ਉਹ ਲੋਕਾਂ ਨੂੰ ਸਾਡੇ ਐਸਸੀ ਸਮਾਜ ਨੂੰ ਭੁਲੇਖੇ ਵਿੱਚ ਰੱਖ ਲੈਂਦੇ ਆ। ਪਰ ਆਹ ਤਾਂ ਅੱਖੀਂ ਦੇਖਣ ਔਰ ਅੱਖੀਂ ਸੁਣਨ ਵਾਲੀ ਗੱਲ ਹੈ ਔਰ ਪੜ੍ਹਨ ਵਾਲੀ ਗੱਲ ਹੈ, ਜਿਹਦੇ ਵਿੱਚ ਸਾਨੂੰ ਬਹੁਤ ਦੁੱਖ ਲੱਗਿਆ। ਪਹਿਲਾਂ ਤਾਂ ਜੇ ਸਵੇਰ ਨੂੰ ਗੱਲ ਕਹੀ ਤਾਂ ਦੋ ਘੰਟੇ ਬਾਅਦ ਮਾਫੀ ਮੰਗ ਲੈਂਦੇ ਸੀਗੇ, ਪਰ ਜਾਖੜ ਸਾਹਿਬ ਨੇ ਤਾਂ ਇਹੋ ਜਿਹਾ ਸ਼ਬਦ ਕਹਿ ਕੇ ਹਜੇ ਤੱਕ ਵੀ ਉਹਨਾਂ ਦੇ ਕੰਨ 'ਤੇ ਜੂੰ ਤੱਕ ਨਹੀਂ ਸਰਕੀ। ਅਸੀਂ
ਪ੍ਰਧਾਨ ਜੀ, ਇਹ ਇਹ ਜਿਹਾ ਤੁਹਾਡੇ ਜਿਹੜੇ ਸਾਬਕਾ ਪ੍ਰਧਾਨ, ਜੋ ਤੁਹਾਡੀ ਪਾਰਟੀ ਦੇ ਸਾਬਕਾ ਪ੍ਰਧਾਨ ਵੀ ਰਹੇ, ਕੀ ਕਹਿ ਦਿੱਤਾ ਕਿ ਤੁਹਾਡੇ ਵੱਲੋਂ ਇੰਨਾ ਰੋਸ ਹੈ ਤੇ ਵੈਸੇ ਉਹਨਾਂ ਦਾ ਸਪਸ਼ਟੀਕਰਨ ਸਾਹਮਣੇ ਆ ਵੀ ਰਿਹਾ, ਕੀ ਤੁਸੀਂ ਉਸ ਤੋਂ ਸੰਤੁਸ਼ਟ ਨਹੀਂ ਹੋ?
ਅਸੀਂ ਉਹ ਤੋਂ ਸੰਤੁਸ਼ਟ ਨਹੀਂ ਹੈਗੇ। ਇਹੋ ਜਿਹੇ ਪ੍ਰਧਾਨ ਜਿਹੜੇ ਰਹਿੰਦੇ ਹੋਏ ਆਪ ਉਹਨਾਂ ਨੂੰ ਇਹ ਪੁੱਛੋ ਵੀ ਦੋ ਹਜ਼ਾਰ ਸਤਾਰਾਂ ਵਿੱਚ ਉਹ ਇਲੈਕਸ਼ਨ ਹਾਰੇ ਆ, ਦੋ ਹਜ਼ਾਰ ਉੱਨੀ ਵਿੱਚ ਫਿਰ ਉਹਨੂੰ ਐਮ ਪੀ ਦਾ ਮੌਕਾ ਮਿਲਿਆ, ਫਿਰ ਉਹ ਹਾਰ ਗਏ। ਜਦ ਕਿ ਚੰਨੀ ਨੇ ਹਰਾਇਆ, ਜਦ ਕਿ ਐਸਸੀ ਸਮਾਜ ਨੂੰ ਕੋਈ ਉਹਨਾਂ ਨੇ ਲੀਡਰ ਬਣਾਇਆ ਸੀਗਾ ਜਿਹੜਾ ਉਹ ਹਾਰਿਆ ਸੀਗਾ, ਜਿਹੜਾ ਅੱਜ ਚੰਨੀ ਦੇ ਉੱਤੇ ਥੋਪਦੇ ਸਾਰੀਆਂ ਗੱਲਾਂ।
ਤੇ ਇਹੋ ਜਿਹੇ ਜਿਹੜੇ ਵੱਡੇ ਲੀਡਰ ਵੱਲੋਂ ਬਿਆਨ ਦੇਣਾ, ਇਹਦਾ ਕੀ ਕਾਰਨ ਦੇਖਦੇ ਆ ਤੇ ਬਾਕੀ ਲੀਡਰਾਂ ਦਾ ਨਾਮ ਬੋਲਣਾ ਪਿੱਛੇ ਕੀ ਮਾਨਸਿਕਤਾ ਦੇਖਦੇ ਆ?
ਮਾਨਸਿਕਤਾ ਇਹਨਾਂ ਦੀ ਤਾਂ ਇਹੀ ਹੈ ਕਿ ਅਸੀਂ ਪੰਜਾਬ ਕਾਂਗਰਸ ਵਿੱਚ ਜਿਹੜੇ ਹਾਈ ਕਮਾਂਡ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਲਾਉਂਦੇ ਹਾਂ, ਉਹਦੇ ਵਿੱਚ ਇਹਨਾਂ ਤੋਂ ਜਰ ਨਹੀਂ ਹੋਇਆ ਵੀ ਇਹ ਚਿਹਰਾ ਕਿਉਂ ਐਸਸੀ ਸਮਾਜ ਨੂੰ ਅੱਗੇ ਲਿਆਂਦਾ ਗਿਆ। ਇਹ ਇਹਨਾਂ ਤੇ ਮਾਨਸਿਕਤਾ ਇਹਨਾਂ ਦੀ ਖਰਾਬ ਹੋਈ ਹੈ ਇਸ ਉਹਨਾਂ ਨੂੰ ਚਿਹਰਾ ਲਾਉਣ ਤੇ ਮੁੱਖ ਮੰਤਰੀ ਦਾ।
ਤੁਸੀਂ ਪਹਿਲਾਂ ਕਿਉਂ ਨਹੀਂ ਬੋਲੇ? ਕਿਉਂਕਿ ਇਹਨਾਂ ਲੋਕਾਂ ਦੀ ਮਾਨਸਿਕਤਾ ਤਾਂ ਪਹਿਲਾਂ ਵੀ ਇੱਦਾਂ ਰਹੀ ਕਿ ਸੱਤਾ ਦਾ ਸੁੱਖ ਸੀਗਾ, ਹੁਣ ਵਿਰੋਧੀ ਧਿਰ 'ਚ ਹੋਣ ਕਰਕੇ ਪਾਰਟੀ ਦੀ ਹਾਰ ਦੀ ਬੌਖਲਾਹਟ ਤਾਂ ਨਹੀਂ ਜਿਹੜੇ ਇਸ ਤਰ੍ਹਾਂ ਦੇ ਬਿਆਨ ਜਾਂ ਤੁਹਾਡੇ ਵੱਲੋਂ ਵਿਰੋਧ ਕੀਤਾ ਜਾਂਦਾ?
ਅਸੀਂ ਤਾਂ ਪਹਿਲਾਂ ਤੋਂ ਹੀ ਇਹ ਗੱਲ ਕਹਿੰਦੇ ਆਏ ਹਾਂ, ਹਾਈ ਕਮਾਂਡ ਨੂੰ ਵੀ ਕਹਿੰਦੇ ਆਏ ਹਾਂ, ਆਪਣੇ ਲੀਡਰਾਂ ਨੂੰ ਵੀ ਕਹਿੰਦੇ ਆਏ ਹਾਂ ਵੀ ਜਿਹੜੇ ਇਹੋ ਜਿਹੇ ਲੀਡਰ ਆ ਦੋ ਚਾਰ, ਇਹ ਚੰਨੀ ਦਾ ਸਾਥ ਨਹੀਂ ਦੇ ਰਹੇ, ਨਹੀਂ ਦੇ ਰਹੇ, ਪਰ ਅੱਜ ਤਾਂ ਜੱਗ ਜ਼ਾਹਰ ਹੋ ਗਿਆ, ਉਹਨਾਂ ਦੇ ਬਿਆਨ ਜਿਹੜੇ ਆਉਣ ਲੱਗੇ।
ਜੇ ਅੱਪਰ ਦੇ ਲੀਡਰਸ਼ਿਪ ਦੇ ਨਾਲ ਨਾਲ ਅ, ਪਾਰਟੀ ਹਾਈ ਕਮਾਂਡ ਤੋਂ ਤੁਸੀਂ ਕੀ ਮੰਗ ਕਰਦੇ ਆ? ਦੇਖਣ ਚ ਆ ਰਿਹਾ ਤੁਹਾਡਾ ਜਿਹੜੀ ਲੋਕਲ ਲੀਡਰਸ਼ਿਪ ਵੀ ਆ, ਉਹ ਵੀ ਤੁਹਾਡੇ ਨਾਲ ਸ- ਅ, ਸਾਥ ਦਿੰਦੀ ਨਜ਼ਰ ਨਹੀਂ ਆਉਂਦੀ।
ਜਿਹੜੀ ਲੋਕਲ ਲੀਡਰਸ਼ਿਪ ਹੈ, ਉਹਨਾਂ ਨੇ ਅੱਜ ਸਾਡੇ ਜਿੱਦਾਂ ਪੰਜਾਬ ਕਾਂਗਰਸ ਭਵਨ ਚੰਡੀਗੜ੍ਹ ਵਿੱਚ ਹਰ ਹਲਕੇ ਚੋਂ ਲੀਡਰ ਬੁਲਾਏ ਗਏ ਆ, ਅਸੀਂ ਅੱਜ ਐਸਸੀ ਸਮਾਜ ਨੇ ਉਹਦਾ ਵਿਰੋਧ ਕੀਤਾ ਅਤੇ ਅਸੀਂ ਆਪਣੇ ਲੀਡਰਾਂ ਨੂੰ ਇਹ ਦੱਸ ਚੁੱਕੇ ਹਾਂ ਕਿ ਅਸੀਂ ਕਾਂਗਰਸ ਵਿੱਚ ਹਰ ਇੱਕ ਮੁਜ਼ਾਹਰੇ ਵਿੱਚ, ਹਰ ਇੱਕ ਮੀਟਿੰਗ ਵਿੱਚ ਤਾਂ ਜਾਵਾਂਗੇ ਜਦ ਕਿ ਸਾਡੀ ਇਸ ਗੱਲ ਦਾ ਕੋਈ ਵੀ ਰਿਜ਼ਲਟ ਨਾ ਕੱਢਿਆ ਗਿਆ।